ਹਾਂ ਤੇ ਕੀ ਹੋਇਆ ਕੀ ਜੀ ਸਰ ਮੇਰੇ ਕੁੜੀ ਇਹ ਨਵੰਬਰ ਦੇ ਮਹੀਨੇ ਨਾ ਮੇਰੇ ਕੁੜੀ ਹੈਗੇ 16 ਸਾਲਾਂ ਦੀ 2000 ਆਖਲਾ ਬਰਤਵਾ ਮੇਰੇ ਕੋਲ ਸਰਟੀਫਿਕੇਟ ਵਾ ਮੇਰੇ ਕੋਲ ਸਕੂਲ ਦੇ ਸਰਟੀਫਿਕੇਟ ਵਾ ਸਾਰਾ ਕੁਝ ਵਾ ਨਹੀਂ ਅੱਜ ਕੀ ਹੋਇਆ ਕੀ ਹੁਣ ਹੋਇਆ ਕੀ ਅੱਜ ਦੱਸਿਆ ਕੀ ਹੋਇਆ ਇਹ ਇਹ ਦੋਨੋਂ ਸਖੀਆਂ ਪੈਣ ਆਇਆ ਇਹ ਤਾਂ ਬਕਵਾਸ ਨਹੀਂ ਕਰਦੇ ਬਰਖਾਈ ਉਹ ਆਈ ਮੇਰੇ ਤਰ੍ਹਾਂ ਤੇ ਪਹਿਲਾਂ ਓਏ ਇਹ ਦੋਨੋਂ ਸਖੀਆਂ ਪੈਣ ਆਏ ਮੈਂ ਕਰ ਬਲਾ ਓਏ ਕੀ ਮੈਂ ਕੁਝ ਨਹੀਂ ਕਰਦੀ ਹਾਂ ਦੱਸ ਬੁੱਕਸੇ ਚੇਰ ਦੀ ਆ ਰਕਤੀ ਚੜੇ ਕਰੇ ਹਾਂ ਅੱਭੀ ਕਿਣਾ ਵਾ ਸਾਹੀ ਇਸਾਲਾ ਕਿਨੇ ਮਾਰਿਆ ਕੀ ਹੋਇਆ ਕੀ ਇਹ ਨੂੰ ਇਹਦੇ ਘਰ ਵਾਲੇ ਨੇ ਮਾਰਿਆ ਇਹ ਮੇਰੀ ਕੁੜੀ ਕੋ ਮੈਂ ਕਹਾਂ ਪ੍ਰੂਫ ਇਹ ਸਾਰਾ ਅਸੀਂ ਨਹੀਂ ਪਏ ਮੈਂ ਮੇਰੀ ਪਿਛਲੀ ਗਲੀ ਚ ਘਰ ਦੇ ਸਾਹਮਣੇ ਵੀ ਘਰ ਮੇਰਾ ਪਾਨ ਮਾਲਕ ਬਾਹਰ ਮੈਂ ਕੱਲੀ ਰਹਿਣੀ ਮੇਰੇ ਸਿਰ ਤੇ ਬੰਦਾ ਨਹੀਂ ਹੈਗਾ ਇਹਨੇ ਤਦੇ ਫਾਇਦਾ ਚੱਕਿਆ ਸਾਦੀ ਨੂੰ ਜੈਸ ਤੇ ਤੁਹਾਡਾ ਮੁੰਡਾ ਜਾਣਦਾ ਨਹੀਂ ਜਾਣਦੇ ਇਹਨਾਂ ਨੇ ਨੰਬਰ ਦਿੱਤਾ ਮੰਮੀ ਦਾ ਸਾਦੀ ਨੂੰ ਅਸੀਂ ਨਹੀਂ ਕਰਿਆ ਮੈਂ ਨਹੀਂ ਲੈ ਜਿਹਨੇ ਤੁਹਾਨੂੰ ਮਾਰਿਆ ਕੌਣ ਸੀ ਮੁੰਡੇ ਕੌਣ ਸੀ ਸਿੱਧੂ ਸੀ ਸਿੱਧੂ ਇਹਦਾ ਮੁੰਡਾ ਇਹਦਾ ਮੁੰਡਾ ਸੀਧੂ ਜਿਹੜਾ ਮੇਰੇ ਅੱਸੀ ਪਿਆ ਆਜ ਦੇਖੋ ਕਹਿੰਦੀ ਬਾਲੀ ਵੀ ਲੱਤ ਪਈ ਮੈਨੂੰ ਨਹੀਂ ਪਤਾ ਕਿੱਥੇ ਆ ਫੁੱਲਸ ਕੰਪਲੇਨਟ ਕੀਤੀ ਤੁਸੀਂ ਹੁਣ ਮੈਂ ਪੁਲਿਸ ਸਟੇਸ਼ਨ ਗਈ ਸੀ ਉਹ ਕਹਿੰਦੇ ਕਿ ਤੁਹਾਡੇ ਘਰ ਮੈਂ ਹੁਣੇ ਪੁਲਿਸ ਕੰਪਲੇਟ ਜਾ ਕੇ ਆਈ ਆ ਜਸਤ ਮੈਂ ਆਈ ਸੀ ਇਹਨੇ ਇਹਨਾਂ ਦੇ ਘਰ ਵਾਲਿਆਂ ਨੇ ਮਾਰਿਆ ਹਾਂ ਇਹਦੇ ਘਰ ਵਾਲਿਆਂ ਨੇ ਮਾਰਿਆ ਇਹਨਾਂ ਦਾ ਮੁੰਡਾ ਆ ਉਹ ਮੈਂ ਕਹਿੰਦਾ ਇਹਨਾਂ ਦਾ ਮੁੰਡਾ ਆ ਕੀ ਹੋਇਆਗੀ ਅੱਜ ਦੀ ਗੱਲ ਪਤਾ ਨਹੀਂ ਕੀ ਗੱਲ ਹੈ ਸਰ ਮੇਰੀ ਕੁੜੀ ਹੈਗੀ ਇੱਕ ਵਾਰ ਮੇਰੀ ਕੁੜੀ ਲੱਗੀ 16 ਸਾਲਾਂ ਦੀ ਅੱਛਾ ਮੇਰੀ ਕੁੜੀ 2000 ਆਕਰ ਸਾਰਾ ਘਰ ਵਰਦਾ ਵਰਤਾਂ ਕੇ ਚੁੱਡੂ ਨੂੰ ਮੈਂ ਜੰਮਿਆ ਨੂੰ ਸਿਗਮਾ ਹਸਪੀਟਲ ਹੋਈ ਆ ਠੀਕ ਹੈ ਹਾਂ ਸਿਗਮਾ ਹੋਵੇ 11 ਅਕਤੂਬਰ ਨੂੰ ਤੂੰ ਜਾ ਕੇ ਉਹ ਰਿਕਾਰਡ ਚੜਾਣਾ ਫਿਰ 8 ਵਜੇ ਇੱਕ ਇੱਕ ਰਿਕਾਰਡ ਰੱਖੂੰਗੀ ਤਣਾ ਖੀਜਾ ਮੈਂ ਰਹਿਣਾ ਹੀ ਨਹੀਂ ਤਾ ਇਹ ਇਹ ਕੌਣ ਹੈ ਮੇਰੀ ਕੁੜੀ ਛੋਟੀ ਤੇ ਕੋਈ ਮੇਰੀ ਛੋਟੀ ਕੁੜੀ ਹੈ ਇਹ ਗੱਲ ਕਰ ਦੋ ਕਿੰਨੀ ਕੁੜੀ ਨਾਲ ਗੱਲ ਹੋਈ ਤੇ ਇਹਨਾਂ ਦੇ ਘਰੇ ਆਏ ਮੈਂ ਠੀਕ ਹੈ ਜੀ ਆ ਕੇ ਰਾਤ ਨੂੰ ਮੁੰਡਾ ਬੈਠਾ ਆ ਜੀ ਪੁੱਜੀ ਕੀ ਮਾਮਲਾ ਕੀ ਹੈ ਸਰ ਮੇਰਾ ਨੀ ਲਾ ਮੈਰਿਜ ਕਰਾਈ ਹੈ ਯਾਰ ਅੱਛਾ ਜੀ ਤੁਹਾਡੇ ਮੁੰਡੇ ਨਾਲ ਤੁਹਾਡੇ ਮੁੰਡੇ ਨਾਲ ਅੱਛਾ ਇਹ ਪੁੱਜੀ ਨੇ ਕਰਾਈ ਖਾਣੋਂ ਨਹੀਂ ਪਕਾਣਾ ਇਹ ਸਿਰੇ ਨਾਲ ਅਸੀਂ ਸਿਰੇ ਇਹ ਮੁੰਡੇ ਕਿਸੇ ਨੂੰ ਲੈ ਕੇ ਕਾਦੇ ਘਰ ਗਾਲਾ ਕੱਢ ਕੇ ਆਈ ਇਹ ਕਿੰਨੇ ਟਾਈਮ ਹੋਇਆ ਮੈਰਿਜ ਨੂੰ ਆ ਇੱਧਰ ਆ ਇੱਧਰ ਆ ਕੇ ਗੱਲ ਸੁਣ ਕਿੰਨਾ ਟਾਈਮ ਹੋਇਆ ਮੈਰਿਜ ਨੂੰ ਇਹ ਇਹਨੇ 2 ਘਰ 3 ਤਰੀਕ ਨੂੰ ਨਵੰਬਰ ਚ ਵਿਆਹ ਕਰਾਇਆ ਸੀ ਉਹਦੇ ਦੀ ਉਮਰ ਹੈਗੀ ਸਿਰਫ 16 ਸਾਲ ਨਹੀਂ ਤੁਹਾਡੀ ਮਰਜ਼ੀ ਨਾਲ ਹੋਇਆ ਸੀ ਨਹੀ ਅੱਜ ਮੈਨੂੰ ਸਾਡੇ ਸਾਹਮਣੇ ਭੈਣ ਭੈਣ ਕਹਿੰਦਾ ਇਹਨੂੰ ਕਹਿੰਦਾ ਮੇਰੀ ਛੋਟੀ ਭੈਣ ਮੇਰੀ ਛੋਟੀ ਭੈਣ ਆਹ ਵੇਖੋ ਪ੍ਰੂਫ ਨਹੀਂ ਚੋਥੇ ਲੈਣਾ ਮੈਂ ਕੱਲ ਰਾਤੀ ਆਈ ਸੀ ਮੰਮੀ ਨੇ ਪਿਆਰ ਨਹੀਂ ਜਦੋਂ ਮੇਰੀ ਕਰਾਈ ਉਸ ਤੋਂ ਬਾਅਦ ਹੀ ਕੰਪਲੇਂਟ ਕਰਾਈ ਕੋਈ ਮੇਰੇ ਹੱਥੀਂ ਬੈ ਗਿਆ ਸਿੱਧੂ ਆ ਕੇ ਘਰੇ ਆਪ ਮੇਰਾ ਹਾਲ ਕੀ ਕੀਤਾ ਦੋਨਾਂ ਨੇ ਮੇਰੀ ਮਕਾਨ ਮਾਲਕ ਨਾਲ ਬਾਹਰ ਨਿਕਲਦੀ ਇਨਣੇ ਮੈਨੂੰ ਮਾਰ ਛੱਡਣਾ ਸੀ ਇਹਨੇ ਕਿੱਥੋਂ ਮਾਰਦਾ ਤੂੰ ਕੁੜੀ ਵੀ ਤੇਰੀ ਮਾਂ ਲਈ ਨਹੀਂ ਫੜਿਆ ਮੈਨੂੰ ਪਹਿਲਾਂ ਇਹਨੇ ਮੈਨੂੰ ਪਾਰ ਦੇ ਪਿੱਛੇ ਹੋ ਜਾ ਹੱਥੀਂ ਨਾ ਬੈਠ ਤੁਸੀਂ ਬੈਠੇ ਮੇਰੇ ਘਰ ਮੈਂ ਤੁਹਾਡੇ ਘਰ ਆ ਕੇ ਪਈ ਸੀ ਰਾਨ ਕੇ ਇਹਦਾ ਖੋਲ ਕੇ ਗਏ ਕੁੜੀ ਨਾ ਬਾਹਰ ਕੱਢ ਕੇ ਗਏ ਤੁਸੀਂ ਮੇਰੀ ਮਕਾਨ ਮਾਲਕ ਤੇ ਸਾਰੇ ਤੁਹਾਡਾ ਬੁੱਢਾ ਤੁਹਾਡਾ ਮੁੰਡਾ ਤੁਹਾਨੂੰ ਪਤਾ ਨਾ ਕਿਦਾ ਮਾਲਕ ਸਾਰੇ ਕੋ ਦੱਸਿਆ ਨਾ ਉਹਨੇ ਤੁਹਾਨੂੰ ਨਹੀਂ ਜਦੋਂ ਨਵਾਲਿਕ ਜੀ ਕੀ ਵਿਆਹ ਹੋਇਆ ਤੁਸੀਂ ਕੰਪਲੇਨਟ ਕੀਤੀ ਕੋਈ ਮੈਂ ਇਹ ਮੈਨੂੰ ਲੱਭੀ ਨਹੀਂ ਇਹ ਮੈਨੂੰ ਲੱਭੀ ਨਹੀਂ ਮੇਨੂੰ ਕੀ ਕਰਵਾਉਂਦੇ ਸੀ ਕਿ ਮੈਂ ਗੋਲੀ ਮਾਰ ਦੇਣੀ ਹੈ ਜਿੱਥੇ ਸਾਡੇ ਪਿੱਛੇ ਆਈ ਕਤਲੀ ਗੱਲ ਮੇਰੇ ਸਤੂੜੇ ਤੋਂ ਕੀ ਕਰਵਾਇਆ 10 ਦਿਨ ਪਹਿਲਾਂ ਕਹਿੰਦਾ ਮੈਂ ਤੇਰੀ ਮਾਂ ਗੋਲੀਆਂ ਨਾਲ ਢਾਣੀ ਹੈ ਤੇ ਅੱਜ ਅੱਜ ਕਿਉਂ ਮਾਰਨ ਆਇਆ ਅੱਜ ਕੀ ਹੋਇਆ ਇਸ ਕਰਕੇ ਮਾਰ ਰਹਾ ਹੈ ਰੋਹੀਏ 1 ਮਿੰਟ ਡੇੜਾ ਸਾਡੇ ਘਰ ਰਹਿੰਦੀ ਮੇਰੇ ਘਰ ਕੱਪੜੇ ਭੇਜੇ ਆਈ ਮੈਂ ਕਹਿੰਦੀ ਅੱਬਾ ਕਹਿੰਦੀ ਮੈਨੂੰ ਨਾ ਦੇ ਦਿਓ ਅੱਜ ਕਿਉਂ ਅੱਜ ਕੀ ਹੋਇਆ ਭਾਈ ਸਾਹਿਬ ਕਿਹੋ ਮੈਂ ਇਹਨਾਂ ਨੂੰ ਕਹਿੰਦਾ ਕਿ ਇਹਨਾਂ ਨੂੰ ਵਿਆਹ ਕਰ ਇਹਨੇ ਮੇਰੇ ਘਰ ਨਾਲ ਪਾਈ ਜੀ ਕੱਪੜੇ ਭੇਜੇ ਆ ਮਹੀਨੇ ਤੋਂ ਪਹਿਲਾਂ ਮੈਂ ਨੀ ਢਾਡੂ ਲਾ ਮੇਰੇ ਘਰ ਚ ਲੈ ਲੋ ਮੇਰੇ ਘਰੋਂ ਬੋਤਲਾ ਨਿਕਲੀ ਆ ਪੀਣੇ ਕੇ ਲੀਏ ਨਹਾਣੇ ਕੇ ਲੀਏ ਹਮੇਂ ਨਹੀਂ ਸੀ ਅਸੀਂ ਬੋਤਲ ਲਈ ਅਮਨੇ ਸਾਲਾ ਤੋਂ ਜਾਣਦੇ ਆ ਮੈਂ ਤੂੰ ਤਾਂ ਪਲੀਆਂ ਮੇਰੇ ਹੱਥ ਜਪਾ ਆ ਪਾਜੀ ਦੇ ਹੱਥ ਜਪਾ ਪਲੀਆਂ ਆ ਕਦੀ ਕਿੰਤੂ ਬਨਣ ਤੋਂ ਨਹੀਂ ਕੀਤੀ ਆ 16 17 ਸਾਲ ਦੀ ਕੁੜੀ ਆ ਤੂੰ ਵੱੱਜੇ ਨਹੀਂ ਛੁੱਟਣਾ ਜਦ ਬਾਲਗ ਜੇ 2008 17 ਅਕਤੂਬਰ ਫਿਰ 8 ਵਜੇ ਦਿਨ ਸ਼ੁੱਕਰਵਾਰ ਦਾ ਜਨਮ ਦੇਣਾ ਆ ਤੇ ਤੁਹਾਨੂੰ ਕੋ ਤਾਂ ਪਤਾ ਲੱਗਿਆ ਵਿਆਹ ਹੋ ਗਿਆ ਸਾਨੂੰ 4 ਦਿਨ ਬਾਅਦ ਪਤਾ ਲੱਗਾ ਮੈਨੂੰ ਵੱਡੀ ਕੁੜੀ ਨੇ ਕਹਿਤਾ ਕਹਿੰਦੀ 4 ਦਿਨ ਨਹੀਂ ਮੈਨੂੰ ਹੋਰ ਵਿਆਹ ਜਦੋਂ ਤੋਂ ਵਿਆਹ ਕਰਾਇਆ ਤੇ ਕਿਉ ਕਲ ਨਹੀਂ ਕਹਾਂ ਜਰਾ ਕਲ ਨਹੀਂ ਸੋਪੀਣਾ ਨਹੀਂ ਫਿਰ ਇਸ ਲਈ ਹੁਣ ਕਿਉਂ کہہ ਰਹੇ ਤਾਂ ਇਹ ਪਹਿਲਾਂ ਸਾਡੇ ਘਰੇ ਨਹੀਂ ਕੱਪੜੇ ਲੈਣ ਇਹ ਕੱਪੜੇ ਲੈਣ ਆਈ ਅਸੀਂ ਨੂੰ ਅਸੀਂ ਨੂੰ ਕਿਹਾ ਸਾਡੇ ਘਰੇ ਕੱਪੜੇ ਨਹੀਂ ਆਣੇ ਚਾਹੀਦੇ ਇਹ ਕਹਿੰਦੀ ਮੈਨੂੰ ਮੇਰੇ ਸੋਹਰਿਆ ਕਿ ਯਕੀਨ ਹੈ ਮੈਂ ਆਪਣੇ ਮੰਮੀ ਦੇ ਮੰਮੀ ਦੇ ਕੱਪੜੇ ਤਾਂ ਛੱਡ ਇਹਨਾਂ ਦੇ ਵਿਆਹ ਨੂੰ ਕਿੰਨਾ ਟਾਈਮ ਹੋਇਆ ਤੁਹਾਨੂੰ ਪਤਾ ਹੀ ਨਹੀਂ ਇਹਨਾਂ ਦੇ ਜਨਮਰੀ ਤਾਂ ਪਹਿਲਾਂ ਆ ਗਿਆ ਕਰ ਇਹ ਤਾਂ ਪਹਿਲੇ ਤੁਹਾਡੇ ਰਹਿੰਦੀ ਸੀ ਕਿੰਨਾ ਟਾਈਮ ਹੋਇਆ ਘਰੋਂ ਗਈ ਨੂੰ ਅੱਜ ਗਈ ਨਹੀਂ ਤਾਂ ਕੀ ਹੀ ਨਹੀਂ ਹੈ ਕੀ ਆਹੀ ਮੇਰੇ ਬਿਲਕੁਲ ਦੇਖ ਸਕਦੇ ਹੋ ਮੇਰੀ ਕਹਾਂ ਤੋਂ ਬਾਅਦ ਇਹ ਹੰਗਾਮਾ ਹੋ ਰਿਹਾ ਘਰ ਦੇ ਬਾਹਰ ਸਾਬੀ ਸਾਬੀ ਮਿਸਰੀ ਇੱਕ ਮਿੰਟ ਇੱਕ ਮਿੰਟ ਭਾਜੀ ਕਿੱਧਰ ਆਓ ਸਾਬੀ ਪੁੱਤਰ ਮੈਨੂੰ ਇਹਦਾ ਇਹ ਮੈਨੂੰ ਨਹੀਂ ਕਰਨਾ ਮਿਸਰੀ ਮੇਰਾ ਪੁੱਤਰ ਕਾਹਦਾ ਨਹੀਂ ਕਰਦੇ ਭਾਜੀ ਕਹਿਤਾ ਗੱਲ ਬਿਲਕੁਲ ਸੱਚ ਬੋਲਨੀ ਸਭੀ ਕਿਹਦਾ ਵਾਕਾ ਵਾ ਮੇਰਾ ਕਹਿੰਦਾ ਦਾ ਮੇਰਾ ਵਾਕਾ ਵਾ ਇਹਨਾਂ ਦਾ ਸੁਣਾਓ ਸਾਬੀ ਕੀ ਕਹਿ ਰਿਹਾ ਸਾਬੀ ਨੇ ਕਹ ਦੋ ਮਿਸਰੀ ਤੁਹਾਨੂੰ ਕੀ ਕਹਿ ਰਿਹਾ ਕਿ ਇਹਨਾਂ ਦਾ ਵਾਕਾ ਵਾ ਮੇਰਾ ਨਹੀਂ ਹੈਗਾ ਮੇਰਾ ਬ੍ਰਦਰ ਆਇਆ ਗਈ ਪਾਗਲ ਹੋ ਗਈ ਜੀ ਮੇਰੇ ਹੱਥੀ ਪਿਆ ਉਹ ਮੈਂ ਖੜਾ ਹੂੰ ਤੁਸੀਂ ਕੋਈ ਕੰਪਲੇਂਟ ਕੀਤੀ ਦੀਦੀ ਮੈਂ ਹੁਣ ਥਾਣੇ ਆਈ ਸੀ ਮੈਂ ਫੋਨ ਕੀਤਾ ਇਹ ਪਿੱਛੇ ਹੱਥੀ ਪਏ ਪਹਿਲੇ ਹੱਥੀ ਬੇ ਕਿੱਥੇ ਹੱਥੀ ਬੇ ਇੱਥੇ ਨਾਲ ਦੀ ਗਲੀ ਤੇ ਘਰ ਬਾਇਨ ਅੱਛਾ ਉੱਥੇ ਤੁਹਾਡੇ ਮੁੰਡੇ ਦੇ ਨਾਲ ਹੱਥੀ ਪਏ ਆ ਗੱਲ ਕਰਨ ਗਈ ਕੁੜੀ ਐ ਨਾ ਜੀ ਹੂੰ ਤਾਂ ਉਹਨੂੰ ਹੱਥੀ ਪੈ ਕੇ ਵੀ ਮੰਮੀ ਤੁਸੀਂ ਗੱਲ ਕੀ ਕਰਨ ਆਏ ਹੂੰ ਘਰ ਤੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਇਹਨਾਂ ਦੇ ਜਾਣ ਬਿਲਕੁਲ ਢੇਡ ਕੇ ਮਹੀਨਾ ਹੋ ਗਿਆ ਤੁਹਾਡੇ ਵਿਆਹ ਨੂੰ ਉਦੋਂ ਕਹਿੰਦੇ ਮੈਂ ਕੋ ਕੰਪਲੇਂਟ ਨਹੀਂ ਕਰਾਈ 6 ਮਹੀਨੇ ਹੋ ਗਏ ਸੱਤ ਉਦੋਂ ਕਹਿੰਦੇ ਮੈਂ ਕੰਪਲੇਂਟ ਨਹੀਂ ਕਰਾਈ ਤੇ ਹੁਣ ਕਿਉਂ ਕਹਿ ਰਹੇ ਕਿ 16 ਸਾਲ ਦੀ ਆ ਹਾਂ ਹੁਣ ਕਹਿ ਰਹੀ ਆ ਕਿ ਕਲੇਸ਼ ਕਰ ਰਹੇ ਹੁੰਦੇ ਕਿਉਂਕਿ ਹੁਣ ਤਾਂ ਵਿਆਹ ਹੋ ਗਿਆ ਹੁਣ ਹੁਣ ਤਾਂ ਹੁਣ ਕਰਦੀ ਆ ਗੱਲ ਮੇਰੇ ਘਰ ਆਣ ਕੇ ਬੋਲ ਕੇ ਗਏ ਇੱਥੇ ਨਾਲ ਕੋ ਮੁੰਡਾ ਲੈ ਕੇ ਆਇਆ ਮੈਮ ਪਾਸਪੋਰਟ Ориਜਨਲ ਆ ਕੀ ਉਮਰ ਹੈ ਤੁਹਾਡੀ 2004 ਦੇ ਤੇ ਹੁਣ ਦੱਸੋ ਨਾ ਤੁਹਾਡੀ ਕਿੰਨੀ ਉਮਰ ਹੈ ਮੇਰੀ 2004 ਨੂੰ ਵੀ 21 ਸਾਲਾਂ ਦੀ ਹੈ ਫਿਰ ਤੁਹਾਡੀ ਮੰਮਾ ਕਿਉਂ ਕਹਿ ਰਹੀ ਕਿ ਇਹ 16 ਸਾਲ ਦੀ ਹੈ ਮਲੇ ਝੂਠੇ ਰੋਪ ਲਗਾ ਰਹੇ ਆ ਸਾਰੇ ਤੇ ਜਿਹੜੇ ਹੁਣ ਆ ਕੇ ਇਹ ਭਜੀ ਕਹਿ ਰਹੇ ਕਿ ਇਹਨਾਂ ਨੇ ਪਹਿਲੇ ਹਮਲਾ ਕੀਤਾ ਉਹ ਉਹ ਕਹਿੰਦੇ ਮੈਂ 21 ਉਹ ਕਹਿੰਦੇ ਮੈਂ 21 22 ਸਾਲ ਦੀ ਮੈਂ 16 ਸਾਲ ਦੀ ਨਹੀਂ ਹੈਗੀ ਐਵੇਂ 21 22 ਸਾਲ ਦੀ 2008 ਦਾ ਜਨਮ ਹੈ ਦੋਇਆ ਚਾਰ ਦਾ ਬਰਤ ਦਿਖਾ ਰਹੇ ਪਾਸਪੋਰਟ ਤੇ ਅੱਛਾ ਅਸਲੀ ਸਬੂਤ ਮੇਰੇ ਕੋਲ ਪਈ ਮੈਂ ਹੁਣੇ ਦਿਖਾ ਦਿੰਦੀ ਆ ਨਹੀਂ ਜਿਹੜੇ ਪਾਸਪੋਰਟ ਦਿਖਾ ਰਹੇ ਆ ਚੱਲ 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 ਹਾਂ ਲੋ ਹਮੇਂ ਧਰਦੀ ਮਾਰ ਸੜਦੀ ਬਿਲਕੁਲ ਦੇਖ ਸਕਦੇ ਹੋ ਹੰਗਾਮਾ ਹੋ ਰਿਹਾ ਗਲੀ ਮਹੱਲੇ ਦੇ ਤਸਵੀਰਾਂ ਦਿਖਾ ਰਿਹਾ ਉਹ ਕਹਿ ਰਹੀ 2004 ਦਾ ਮੇਰਾ ਬਰਥ ਹੈ ਜੀ 2000 ਮੈਂ ਤਾਂ ਪ੍ਰੂਫ ਹੋਵੇ ਪਾਸਪੋਰਟ ਦਿਖਾ ਰਹੀ ਆਪਣਾ 70000 ਰੁਪਏ ਦੇ ਕੇ ਖਾਣਿਓ ਇਹਨਾਂ ਨੇ ਕਰਵਾਏ ਦਾ ਪਰ ਇਦਾਂ ਕਿੱਦਾਂ ਬਣ ਜਾਂਦਾ ਔਰਜੀਨਲ ਪ੍ਰੂਫ ਹੋ ਕਰ ਦੇ ਨੇ ਵੀਡੀਓ ਬੰਦ ਕਰ ਪਹਿਲਾਂ ਉਹਨਾਂ ਨੇ ਬੁਲਾਇਆ ਜੀ ਬੰਦ ਕਰ ਦੋ ਬਿਲਕੁਲ ਇੰਨੇ ਇੱਕ ਵੀ ਦਸਮੀਰਾ ਤੋਂ ਲੈਣੇ ਆ ਯਾਰ ਲੱਗਾ ਭਾਈ ਬੰਦ ਕਰ ਬੰਦ ਕਰ ਵੀਡੀਓ